ਅਸਲਾਮੁਅਲੈਕੁਮ। ਮੈਂ ਉਮੀਦ ਕਰਨੀ ਹੈ ਸਭ ਠੀਕ ਠਾਕ ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਮੌਜਜ਼ੇ ਤੇ ਅਜੂਬਿਆਂ ਦੇ ਬਾਰੇ 'ਚ ਦੱਸਦੇ ਪਏ ਨੇ। ਖੈਰ, ਆਪਾਂ ਚੱਲਦੇ ਹਾਂ ਦੀ ਕਥਾ ਤੇ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਹਾਂ ਦੀ ਕਥਾ ਗੋ।
ਮੈਂ ਪਰਸੋਂ ਪਿੰਗਲਵਾੜੇ ਇੱਕ ਅਜੂਬਾ ਦੇਖਿਆ, ਡਾਕਟਰ ਇੰਦਰਜੀਤ ਕੌਰ ਨੇ ਮੈਨੂੰ ਦਿਖਾਇਆ। ਕਹਿਣ ਲੱਗੇ, ਗਿਆਨੀ ਜੀ, ਤੁਸੀਂ ਹਰ ਗੱਲ ਨੂੰ ਗਹਿਰਾਈ ਨਾਲ ਲੈਂਦੇ ਹੋ, ਮੈਂ ਇੱਕ ਚੀਜ਼ ਤੁਹਾਨੂੰ ਦਿਖਾਣਾ ਚਾਹੁੰਦੀ ਹਾਂ, ਇਹਨੂੰ ਦੇਖੋ। ਮੈਂ ਕਿਹਾ ਕੋਈ ਇਸ ਤਰ੍ਹਾਂ ਦੀ ਚੀਜ਼ ਹੈ ਤੇ ਫਿਰ ਜ਼ਰੂਰ ਦੇਖਦੇ ਹਾਂ। ਇੱਕ ਬੱਚਾ ਹੈ, ਅੰਦਾਜ਼ਨ ਢਾਈ ਤਿੰਨ ਸਾਲ ਦਾ ਹੈ। ਸਾਰੇ ਸੱਜਣ ਮਿੱਤਰ ਨਾਲ ਸਨ, ਅਸੀਂ ਸਾਰੇ ਹੀ ਗਏ। ਧੜ ਇੱਕੋ ਹੀ ਹੈ, ਬਾਹਾਂ ਦੋ ਨੇ, ਲੱਤਾਂ ਦੋ ਨੇ, ਪੇਟ ਵੀ ਇੱਕ ਹੈ, ਪਸਲੀਆਂ ਵੀ ਇੱਕ ਨੇ, ਪਰ ਮੋਢੇ ਦੇ ਉੱਤੇ ਲੱਗੇ ਸਿਰ ਦੋ ਨੇ। ਦੋ ਦੋਵੇਂ ਸਿਰ ਪੂਰਾ ਕੰਮ ਕਰਦੇ ਨੇ, ਦੋਹਾਂ ਦੇ ਦਿਮਾਗ ਅਲੱਗ-ਅਲੱਗ ਨੇ। ਅਜੂਬਾ ਹੈ, ਦੋਹਾਂ ਸਿਰਾਂ ਦੇ ਵਿੱਚ ਦਿਮਾਗ ਅਲੱਗ-ਅਲੱਗ, ਪਰ ਉਹਨਾਂ ਦਿਮਾਗ ਉਹ ਦੋ ਸਿਰਾਂ ਦੀਆਂ ਲੱਤਾਂ ਦੋ ਸਾਂਝੀਆਂ ਨੇ। ਦੋ ਸਿਰਾਂ ਦਾ, ਦੋ ਦਿਮਾਗਾਂ ਦਾ ਪੇਟ ਇੱਕੋ ਹੀ ਹੈ, ਸਾਂਝਾ ਹੈ। ਦੋ ਦਿਮਾਗ, ਦੋ ਸਿਰਾਂ ਦੀਆਂ ਬਾਹਾਂ ਦੋ ਹੀ ਨੇ, ਸਾਂਝੀਆਂ ਨੇ। ਪਰ ਆਪ ਸੁਣ ਕੇ ਹੈਰਾਨ ਹੋਵੋਗੇ, ਦੋ ਦਿਮਾਗ, ਦੋ ਸਿਰਾਂ ਦਾ ਦਿਲ ਇੱਕੋ ਹੀ ਹੈ, ਸਾਂਝਾ ਹੈ। ਦਿਲ ਦੋ ਨਹੀਂ ਨੇ, ਪੇਟ ਦੋ ਨਹੀਂ ਨੇ, ਲੱਤਾਂ ਦੋ, ਬਾਹਾਂ ਦੋ, ਪਰ ਮੋਢੇ ਦੇ ਉੱਤੇ ਪੂਰਨ ਕੰਮ ਕਰਦੇ ਹੋਏ, ਬੋਲਦੇ ਹੋਏ ਦੋ ਸਿਰ। ਮੈਂ ਕਿਧਰੇ ਕਹਿ ਦਿੱਤਾ ਥੋੜ੍ਹਾ ਜਿਹਾ ਬਾਹਰ ਲਿਆ ਹੋਇਆ, ਉਹਨਾਂ ਦੋ ਸਿਰਾਂ ਦਾ ਉਹਨਾਂ ਦੇ ਨਾਂ ਵੀ ਰੱਖਿਆ ਹੋਇਆ, ਸੋਹਣਾ ਤੇ ਮੋਹਣਾ। ਜਦੋਂ ਸੋਹਣਾ ਕਰਕੇ ਬੁਲਾਉਂਦੀਆਂ ਨੇ ਤਾਂ ਇੱਕ ਸਿਰ ਸਾਹਮਣੇ ਦੇਖਣ ਲੱਗ ਪੈਂਦਾ, ਜਦ ਮੋਹਣਾ ਕਰਕੇ ਆਵਾਜ਼ ਮਾਰਦੀ ਤਾਂ ਦੂਜਾ, ਕਿਉਂਕਿ ਦਿਮਾਗ ਅਲੱਗ-ਅਲੱਗ ਹੈ, ਦਿਮਾਗ ਅਲੱਗ-ਅਲੱਗ ਹੈ, ਜ਼ਬਾਨ ਅਲੱਗ-ਅਲੱਗ ਹੈ, ਅੱਖਾਂ ਦੋਹਾਂ ਦੀਆਂ ਅਲੱਗ-ਅਲੱਗ ਨੇ, ਕੰਨ ਦੋਹਾਂ ਦੇ ਅਲੱਗ-ਅਲੱਗ ਨੇ, ਪੂਰਾ ਸਿਰ ਅਲੱਗ-ਅਲੱਗ ਹੈ ਔਰ ਕੰਮ ਕਰ ਰਿਹਾ ਹੈ, ਔਰ ਦੋਵੇਂ ਸਿਰ ਬਰਾਬਰ ਨੇ। ਇੱਕ ਢਾਈ ਤਿੰਨ ਸਾਲ ਦੇ ਬੱਚੇ ਦੇ ਜੋ ਸਿਰ ਹੋਣੇ ਚਾਹੀਦੇ ਨੇ ਉਤਨੇ ਹੀ ਨੇ। ਹੈਰਾਨਗੀ, ਪੇਟ ਇੱਕੋ ਹੈ, ਦੋਹਾਂ ਦਾ ਪੇਟ ਇੱਕੋ ਹੈ, ਦੋਹਾਂ ਦਾ ਦਿਲ ਇੱਕੋ ਹੈ। ਮੈਂ ਕਿਹਾ ਹੁਣ ਇਹ ਵੱਡੇ ਹੋਏ, ਕਿਉਂਕਿ ਇਸ ਤਰ੍ਹਾਂ ਮੈਂ ਇੱਕ ਜਰਮਨ ਦੇ ਵਿੱਚ ਲੜਕੀ ਦੇਖੀ ਹੈ ਇਸੇ ਤਰ੍ਹਾਂ, ਪਰ ਉਹਦੇ ਨਾਲ ਅਜੂਬਾ ਇਹ ਹੈ, ਲੱਤਾਂ ਉੱਥੇ ਚਾਰ ਨੇ, ਬਾਹਾਂ ਵੀ ਚਾਰ ਨੇ, ਧੜ ਦੋ ਚੰਬੜੇ ਹੋਏ ਨੇ। ਡਾਕਟਰਾਂ ਨੇ ਕਿਹਾ ਜੇ ਆਪਰੇਸ਼ਨ ਕਰਕੇ ਅਲੱਗ ਕੀਤਾ ਦੋਵੇਂ ਮਰ ਜਾਣਗੀਆਂ, ਦੋਵੇਂ ਮਰ ਜਾਣਗੀਆਂ, ਇਸ ਵਾਸਤੇ ਆਪਰੇਸ਼ਨ ਨਹੀਂ। ਨੌਜਵਾਨ ਹੋ ਗਈਆਂ ਨੇ, ਦੋਵੇਂ ਫੈਸਲਾ ਕਰ ਲੈਂਦੀਆਂ ਨੇ, ਜਦ ਚੱਲਣਾ ਨਾ ਕਿਧਰੇ, ਸ਼ਾਪਿੰਗ ਕਰਨ ਆਪ ਜਾਂਦੀਆਂ ਨੇ, ਸਮਾਨ ਲੈਣ ਆਪ ਜਾਂਦੀਆਂ ਨੇ।
ਡਿਸਕਵਰੀ ਚੈਨਲ ਨੇ ਉਹਨਾਂ ਨੂੰ ਪੂਰਨ ਤੌਰ ਤੇ ਦਿਖਾਇਆ ਹੈ। ਮੈਨੂੰ ਦਿਖਾਉਣ ਵਾਸਤੇ ਇੱਕ ਸੱਜਣ ਮਿੱਤਰ ਲੈ ਗਏ, ਕਹਿਣ ਲੱਗੇ ਤੁਹਾਡੀ ਇੱਕ ਕਥਾ ਬਣੇਗੀ, ਚੱਲ ਕੇ ਤੁਹਾਨੂੰ ਇੱਕ ਕਥਾ ਦਿਖਾ ਲਿਆਉਂਦੇ ਹਾਂ। ਮੈਨੂੰ ਇੰਝ ਕਹਿਣ ਲੱਗੇ। ਔਰ ਗਜ਼ਬ ਦੀ ਗੱਲ, ਜਦ ਮੈਨੂੰ ਲੈ ਗਏ ਤੇ ਉਹ ਸ਼ਾਪਿੰਗ ਕਰਨ ਗਈਆਂ ਸਨ। ਕਹਿਣ ਲੱਗੇ ਕੋਈ ਨਹੀਂ, ਦੂਰ ਨਹੀਂ ਜਾ ਸਕਦੀਆਂ, ਨੇੜੇ ਜਿਹੜਾ ਸ਼ਾਪਿੰਗ ਹਾਲ ਹੈ, ਬਹੁਤ ਵੱਡੀ ਮਾਲ ਹੈ, ਉਹਦੇ 'ਚ ਗਈਆਂ ਨੇ। ਗਏ ਉਹ ਦੋਵੇਂ ਆਪਸ ਵਿੱਚ ਫੈਸਲਾ ਕਰ ਲੈਂਦੀਆਂ ਨਾ, ਜਿਸ ਨੇ ਆਪਣੇ ਦੋਹਾਂ ਪੈਰਾਂ ਦੀ ਵਰਤੋਂ ਕਰਨੀ ਹੋਵੇ ਨਾ, ਫਿਰ ਦੂਜੀ ਆਪਣੇ ਪੈਰਾਂ ਨੂੰ ਉੱਚਾ ਕਰ ਲੈਂਦੀ ਹੈ ਔਰ ਪੂਰਾ ਵਜ਼ਨ ਇੱਕ ਨੂੰ ਢੋਣਾ ਪੈਂਦਾ। ਕਿਉਂ? ਇੱਕ ਦਾ ਮੂੰਹ ਇਸ ਪਾਸੇ, ਇੱਕ ਦਾ ਮੂੰਹ ਇਸ ਪਾਸੇ, ਦੋਹਾਂ ਦੀ ਪਿੱਠ ਜੁੜੀ ਹੋਈ ਹੈ। ਦਿਸ਼ਾਵਾਂ ਵਿਰੋਧੀ ਨੇ, ਦੋਹਾਂ ਦੀਆਂ ਦਿਸ਼ਾਵਾਂ ਵਿਰੋਧੀ ਨੇ। ਤਾਂ ਦੋਵੇਂ ਪਾਸੇ ਅਗਰ ਉਹ ਚੱਲਣਾ ਚਾਹਣ ਤਾਂ ਕਿਵੇਂ ਚੱਲਣਗੇ? ਇੱਕ ਸੱਜੇ ਜਾਵੇ, ਇੱਕ ਖੱਬੇ। ਤਾਂ ਦੋਹਾਂ ਕੋਲ ਦਿਮਾਗ ਹੈ, ਦੋਹਾਂ ਕੋਲ ਆਪਣਾ ਆਪਣਾ ਦਿਲ ਹੈ, ਫੈਸਲਾ ਕਰ ਲੈਂਦੀਆਂ ਨੇ, ਮੈਂ ਚੱਲਣਾ ਹੈ ਤੇ ਹੁਣ ਤੂੰ ਪੈਰ ਜ਼ਰਾ ਜ਼ਮੀਨ ਤੋਂ ਉੱਚੇ ਕਰ ਲੈ, ਮੇਰੇ ਦੋ ਪੈਰਾਂ ਦੇ ਉੱਤੇ ਤੇਰਾ ਵਜ਼ਨ ਆ ਜਾਏਗਾ, ਚੱਲ। ਇਸ ਤਰ੍ਹਾਂ ਚੱਲਦੀਆਂ ਨੇ। ਜਰਮਨ ਦੇ ਵਿੱਚ ਇਹ ਅਜੂਬਾ। ਪਰ ਇਹ ਦੱਸਿਆ ਡਾਕਟਰ ਇੰਦਰਜੀਤ ਕੌਰ ਨੇ, ਕਿਸੇ ਡਰਾਈਵਰ ਦਾ ਲੜਕਾ ਹੈ, ਦੋਵੇਂ ਲੜਕੇ ਹੀ ਨੇ, ਬਾਡੀ ਜੋ ਇੱਕੋ ਹੀ ਹੈ, ਦਿੱਲੀ ਦੇ ਕਿਸੇ ਡਰਾਈਵਰ ਦਾ ਬੱਚਾ ਇੱਥੇ ਹੀ ਛੋੜ ਗਿਆ। ਇਸ ਵਾਸਤੇ ਕਹਿੰਦਾ ਘਰ ਦੇ ਵਿੱਚ ਹਰ ਵਕਤ ਭੀੜ ਬਣੀ ਰਹਿੰਦੀ ਸੀ, ਹਰ ਵਕਤ ਭੀੜ। ਸਾਨੂੰ ਸੰਭਾਲਣੀ ਔਖੀ ਹੈ, ਗਰੀਬ ਆਦਮੀ ਹਾਂ, ਕੰਮਕਾਰ ਤੇ ਜਾਣਾ ਹੁੰਦਾ, ਹਰ ਵਕਤ ਭੀੜ ਬਣੀ ਰਹਿੰਦੀ ਸੀ। ਦੇਖੀਏ ਦੇਖੀਏ, ਧੜ ਇੱਕ ਹੈ, ਦਿਲ ਇੱਕ ਹੈ, ਪੈਰ ਦੋ ਨੇ, ਬਾਹਾਂ ਦੋ ਨੇ, ਪੂਰਾ ਸਰੀਰ ਇੱਕੋ ਹੈ, ਪਰ ਸਿਰ ਦੋ ਨੇ। ਪਰ ਦੋਵੇਂ ਸਿਰ ਪੂਰਾ ਕੰਮ ਕਰਦੇ ਨੇ, ਪੂਰਾ ਕੰਮ ਕਰਦੇ ਨੇ। ਮੈਂ ਥੋੜ੍ਹਾ ਜਿਹਾ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਨਾਲ ਦੇ ਇੱਕ ਹੋਰ ਸੱਜਣ ਨੇ, ਹੁਣ ਅਸੀਂ ਓਪਰੇ ਜਿਹੇ ਬੰਦੇ, ਦੋਵੇਂ ਹੀ ਰੋਣ ਲੱਗ ਪਏ। ਉਹ ਡਾਕਟਰ ਸਾਹਿਬਾਂ ਨੇ ਚੁੱਕ ਲਿਆ, ਠੀਕ ਚੁੱਪ ਕਰ ਗਏ, ਕਿਉਂਕਿ ਉਹ ਰੋਜ਼ ਉਹਨਾਂ ਨਾਲ ਪਿਆਰ ਕਰਦੀਆਂ ਨੇ। ਇੱਕ ਦਫਾ ਤੇ ਉਹਨਾਂ ਕੋਲ ਜ਼ਰੂਰ ਜਾਂਦੀਆਂ ਨੇ ਉਹਦਾ ਹਾਲ ਚਾਲ ਪੁੱਛਣ ਵਾਸਤੇ। ਨਾਮ ਵੀ ਬੜਾ ਗਜ਼ਬ ਦਾ ਰੱਖ ਦਿੱਤਾ, ਸੋਹਣਾ ਤੇ ਮੋਹਣਾ। ਕਹਿਣ ਲੱਗੇ ਕੁਦਰਤ ਦਾ ਅਜੂਬਾ ਹੈ, ਅਜੂਬਾ ਹੈ। ਦਿਮਾਗ ਅਲੱਗ ਅਲੱਗ ਨੇ, ਤੇ ਹੁਣ ਇੱਕ ਦਿਮਾਗ ਨਾਲ ਕੁਝ ਫੈਸਲਾ ਕਰੇ, ਦੂਜਾ ਕੁਝ ਫੈਸਲਾ ਕਰੇ, ਇਹ ਕਿਵੇਂ ਗੱਲ ਹੋਏਗੀ? ਕਿਉਂਕਿ ਸਰੀਰ ਇੱਕੋ ਹੈ, ਬਾਹਾਂ ਦੋ ਨੇ, ਪੈਰ ਦੋ ਨੇ। ਕਦੀ ਕਦੀ ਪ੍ਰਕਿਰਤੀ 'ਚ ਅਜੂਬੇ ਆਉਂਦੇ ਨੇ, ਅਜੂਬੇ, ਗਜ਼ਬ ਦੇ ਕਰਿਸ਼ਮੇ ਹੁੰਦੇ ਨੇ। ਰਾਤ ਕਰਨਾਲ ਤੋਂ ਮੈਨੂੰ ਫੋਨ ਆਈ, ਚਲੋ ਮੈਂ ਇਸੇ ਤੁਹਾਡਾ ਟਾਈਮ ਨਾ ਜ਼ਾਇਆ ਕਰਾਂ। ਉਸ ਸੱਜਣ ਨੂੰ ਮੈਂ ਅਲਵਰ ਸਮਾਗਮ ਤੇ ਦੇਖਿਆ ਸੀ, ਨੇਤਰ ਉਸਦੇ ਦੋਵੇਂ ਚਲੇ ਗਏ। ਇੱਕ ਸਾਲ ਲਈ ਬਿਲਕੁਲ ਅੰਧਾ ਹੋ ਗਿਆ, ਲਾਠੀ ਦੇ ਸਹਾਰੇ ਤੇ ਚੱਲਦਾ ਸੀ। ਇਲਾਜ ਇੱਕ ਸਾਲ ਦੇ ਚ ਉਸਨੇ ਬੜਾ ਕਰਾਇਆ। ਭਾਰਤ ਦੇ ਚ ਕੋਈ ਵੱਡਾ ਆਈ ਹਸਪੀਟਲ ਉਸਨੇ ਛੱਡਿਆ ਨਹੀਂ, ਸੰਪੰਨ ਘਰਾਣੇ ਦਾ ਹੈ। ਖੂਬ ਪੈਸਾ ਖਰਚ ਕੀਤਾ, ਨਹੀਂ ਹੋਇਆ ਠੀਕ, ਅੱਖਾਂ ਨਹੀਂ। ਉਹਦੇ ਆਪਣੇ ਕਹੇ ਮੁਤਾਬਕ ਜ਼ਾਰੋ ਜ਼ਾਰ ਰੋ ਪੈਂਦਾ, ਕਹਿੰਦਾ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਇਆ, ਬਾਣੀਆਂ ਮੈਨੂੰ ਕੰਠ ਸਨ, ਇਸ਼ਨਾਨ ਕਰਕੇ ਮੈਂ ਪਰਕਰਮਾ 'ਚ ਬੈਠ ਜਾਂਦਾ ਸੀ, ਉੱਚੀ ਉੱਚੀ ਸੁਰ ਨਾਲ ਬਾਣੀ ਪੜ੍ਹਦਾ ਸੀ ਔਰ ਮੈਂ ਅਕਸਰ ਰਾਤ ਦੇ ਬਾਰਾਂ ਵਜੇ ਬੈਠਦਾ ਸੀ, ਸਵੇਰੇ ਤੱਕ ਪੜ੍ਹਦਾ ਹੀ ਰਹਿੰਦਾ ਸੀ, ਪੜ੍ਹਦਾ ਹੀ ਰਹਿੰਦਾ ਸੀ। ਕਹਿੰਦਾ ਅੱਠ ਦਿਨ ਬਾਅਦ ਮੈਂ ਦੇਖ ਕੇ ਦੰਗ ਰਹਿ ਗਿਆ, ਮੈਨੂੰ ਸਰੋਵਰ ਦੇ ਦਰਸ਼ਨ ਹੋਣ ਲੱਗ ਪਏ, ਮੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪਏ। ਰਾਤ ਨੂੰ ਉਸਨੇ ਫੋਨ ਮੈਨੂੰ ਜ਼ਰੂਰ ਕੀਤਾ ਸੀ, ਅਸੀਂ ਕਾਰ ਤੇ ਚੱਲ ਰਹੇ ਹਾਂ ਰਾਤ ਨੂੰ ਹੀ। ਮੈਂ ਕਿਹਾ ਅੱਛਾ ਮੈਂ ਸਵੇਰੇ ਉਡੀਕ ਕਰਾਂਗਾ, ਸਿੱਧੇ ਆਪਣੇ ਕੋਲ ਹੀ ਆ ਜਾਣਾ। ਪਰ ਪਹੁੰਚੇ ਨਹੀਂ ਸਨ, ਸ਼ਾਇਦ ਸੰਗਤ ਵਿੱਚ ਬੈਠੇ ਹੁਣ ਆ ਗਏ ਤੇ ਕਹਿ ਨਹੀਂ ਸਕਦਾ, ਉੱਥੇ ਟਿਕਾਣੇ ਤੇ ਨਹੀਂ ਪਹੁੰਚੇ। ਇਸ ਤਰ੍ਹਾਂ ਦੇ ਕਰਿਸ਼ਮੇ ਕਦੀ ਕਦੀ ਨੇਚਰ ਦੇ ਵਿੱਚ, ਪ੍ਰਕਿਰਤੀ ਦੇ ਜੋ ਪ੍ਰਗਟ ਹੁੰਦੇ ਨੇ, ਕਰਤੇ ਪੁਰਖ ਦੀਆਂ ਵਡਿਆਈਆਂ। ਕਹਿਣਾ ਪੈਂਦਾ ਕੀ ਉਹਦੇ ਘਰ ਦੇ ਵਿੱਚ ਕੀ ਨਹੀਂ ਹੈ, ਘਰ ਤਾਂ ਤੇਰੇ ਸਭ ਕੁਛ ਹੈ, ਪਰ ਇੱਕ ਸ਼ਰਤ ਹੈ, ਜਿਸ ਦੇ ਜਿਹਨੂੰ ਦੇ, ਜਿਸ ਦੇ ਸੋ ਪਾਏ, ਹੋਰ ਕੋਈ ਦੇਣ ਵਾਲਾ ਵੀ ਨਹੀਂ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਉਹਨੇ ਆਪਣੇ ਹੱਥ 'ਚ ਰੱਖੀ, ਮੈਂ ਹੀ ਵੰਡਾਂਗਾ, ਦੂਜਾ ਨਹੀਂ, ਦੂਜਾ ਨਹੀਂ, ਮੈਂ ਆਪਣੇ ਹੱਥਾਂ ਨਾਲ ਦਿਆਂਗਾ। ਤੇ ਜਦ ਉਸਨੇ ਆਪਣੇ ਹੱਥਾਂ ਨਾਲ ਦੇਣੀ ਹੈ ਤੇ ਇਹ ਕਹਿਣਾ ਫਲਾਣੇ ਬਾਬਿਆਂ ਕੋਲ ਇਹ ਲੱਭ ਪਿਆ, ਫਲਾਣੇ ਬਾਬਿਆਂ ਕੋਲ ਇਹ ਮਿਲ ਗਿਆ, ਇਸ ਤੋਂ ਵੱਡੀ ਹੋਰ ਕਿਹੜੀ ਅਗਿਆਨਤਾ ਹੋਵੇਗੀ? ਜਾਂ ਫਿਰ ਇਹਨਾਂ ਪੰਕਤੀਆਂ ਨੂੰ ਨਾ ਪੜ੍ਹੋ, ਹੋਰ ਪੰਕਤੀਆਂ ਵੀ ਤੁਹਾਨੂੰ ਸੁਣਾਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਬੜੇ ਧਿਆਨ ਨਾਲ ਸੁਣਨਾ, ਮਤਾਂ ਕਿਧਰੇ ਤੁਸੀਂ ਸਮਝੋ ਕਿਸੇ ਹੋਰ ਦੇ ਹੱਥ ਦੇ ਵਿੱਚ ਵੀ ਕੁਛ ਹੈ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਉਹੀ ਕਰਦਾ ਹੈ, ਉਹੀ ਕਰਤਾ ਹੈ, ਉਹੀ ਕਾਰਨ ਹੈ। ਸਭ ਕਰੇ ਕਰਾਇਆ, ਜਰਾ ਮਰਾ ਸਿਰਤ ਸਾਪ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਜਨਮ ਮਰਨ, ਕੋਈ ਸਰਾਪ, ਕੋਈ ਦੁੱਖ, ਕੋਈ ਤਕਲੀਫ, ਕੋਈ ਵਿਪਤਾ, ਇਹ ਕੋਈ ਕਿਸੇ ਨੂੰ ਨਹੀਂ ਲਾ ਸਕਦਾ। ਉਹਨੇ ਇੱਕ ਵਿਧਾਨ ਬਣਾਇਆ ਹੋਇਆ, ਉਸ ਵਿਧਾਨ ਦੇ ਮੁਤਾਬਕ ਇਹ ਸਭ ਕੁਝ ਉਸੇ ਤੋਂ ਹੀ ਆਉਂਦਾ। ਫਲਾਣੇ ਨੇ ਮੇਰੇ ਤੇ ਜਾਦੂ ਟੋਣਾ ਕਰ ਦਿੱਤਾ ਜੀ, ਫਲਾਣੇ ਤੇ ਮੇਰੇ ਤੋਂ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਤੂੰ ਜਾਦੂ ਟੋਣੇ ਦਾ ਪੁਜਾਰੀ ਹੈ, ਗੁਰੂ ਦਾ ਪੁਜਾਰੀ ਨਹੀਂ ਹੈ।
ਤੇ ਜੇ ਜਾਦੂ ਟੋਣੇ ਨੇ ਤੇਰੇ ਤੇ ਕੁਝ ਕਰ ਦਿੱਤਾ ਤਾਂ ਉਹਨਾਂ ਕੋਲ ਜਾ, ਫਿਰ ਉੱਥੇ ਹੀ ਫਰਿਆਦ ਕਰ, ਫਿਰ ਫਿਰ ਇੱਥੇ ਆਉਣ ਦਾ ਕੀ ਮਤਲਬ ਹੈ? ਕੋਈ ਜਾਦੂ ਟੋਣਾ ਨਹੀਂ ਤੇਰੇ ਤੇ, ਕੋਈ ਜਾਦੂ ਟੋਣਾ ਨਹੀਂ। ਸਰਾਪ ਵੀ ਉਦੋਂ ਲੱਗਦਾ ਹੈ, ਦੁੱਖ ਵੀ ਉਦੋਂ ਲੱਗਦਾ ਹੈ ਜਦ ਕਰਮਾਂ ਅਨੁਸਾਰ ਐਸਾ ਮਾਹੌਲ ਬਣ ਜਾਂਦਾ ਹੈ, ਪ੍ਰਭੂ ਮਾਹੌਲ ਬਣਾ ਦਿੰਦਾ ਹੈ, ਮਿਲਦੇ ਨੇ ਦੁੱਖ, ਮਿਲਦੇ ਨੇ ਦੁੱਖ। ਉਹਦਾ ਬਣਾਇਆ ਹੋਇਆ ਵਿਧਾਨ ਹੈ। ਅੱਜ ਇਹ ਫੈਸਲਾ ਕਰ ਲੈਣਾ, ਮੇਰੇ ਕੋਲ ਦੁੱਖ ਹੈ, ਮੇਰੇ ਕਰਮਾਂ ਤੋਂ ਬਿਨਾਂ ਪ੍ਰਭੂ ਨੇ ਮੈਨੂੰ ਨਹੀਂ ਦਿੱਤਾ ਔਰ ਕੋਈ ਮੇਰੇ ਤੇ ਜਾਦੂ ਟੋਣਾ ਨਹੀਂ ਕਰ ਸਕਦਾ। ਪੰਕਤੀਆਂ ਮੈਂ ਫਿਰ ਤੁਹਾਨੂੰ ਸੁਣਾ ਦਿਆਂ, ਜ਼ਿੰਦਗੀ ਭਰ ਚੇਤੇ ਰੱਖਣੀਆਂ। ਭਾਈ ਰੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪਹਿਲੇ ਪਾਤਸ਼ਾਹ ਜੀ ਦੀ ਇਹ ਵਾਕ ਨੇ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਉਹ ਮੇਰਾ ਬਾਬੁਲ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਸਰਵ ਸ਼ਕਤੀਮਾਨ ਹੈ, ਉਹ ਕਰਤਾ ਵੀ ਹੈ, ਉਹ ਕਾਰਨ ਵੀ ਹੈ, ਉਹ ਆਪਣੀ ਕ੍ਰਿਤ ਦੇ ਵਿੱਚ ਰਮਿਆ ਹੋਇਆ ਹੈ, ਪੂਰਿਆ ਹੋਇਆ ਹੈ, ਇਸ ਵਾਸਤੇ ਸਮਰੱਥ ਹੈ ਉਹ ਮੇਰਾ ਬਾਬੁਲ।
ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਮੌਜਜ਼ੇ ਤੇ ਅਜੂਬਿਆਂ ਦੇ ਬਾਰੇ 'ਚ। ਤੇ ਮੌਜਜ਼ੇ ਹੈ ਨੇ, ਜਿਸ ਤਰ੍ਹਾਂ ਕਿ ਕੋਈ ਇਨਸਾਨ ਨੂੰ ਨਜ਼ਰ ਨਹੀਂ ਆਉਂਦਾ ਤੇ ਉਹ ਸੱਚੇ ਦਿਲ ਦੇ ਨਾਲ ਅੱਲਾਹ ਤਾਲਾ ਤੋਂ ਦੁਆ ਮੰਗਦਾ ਤੇ ਉਹਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਤੇ ਮੌਜਜ਼ੇ ਹੈ ਨੇ ਤੇ ਇੰਨਾ ਹੀ ਸਾਬਿਤ ਹੁੰਦਾ ਹੈ ਕਿ ਅੱਲਾਹ ਤਾਲਾ ਦੀ ਜ਼ਾਤ ਹੈ। ਤੇ ਵੀਰੋ, ਸਾਨੂੰ ਚਾਹੀਦਾ ਕਿ ਹਰ ਵਕਤ ਅੱਲਾਹ ਤਾਲਾ ਦੀ ਇਬਾਦਤ ਕਰੇ, ਅੱਲਾਹ ਤਾਲਾ ਦਾ ਜ਼ਿਕਰ ਕਰਦੇ ਰਹੀਏ, ਲੋਕਾਂ ਦੇ ਨਾਲ ਚੰਗਾ ਸਲੂਕ ਕਰਦੇ ਰਹੀਏ, ਇਨਸਾਨੀਅਤ ਦੇ ਨਾਲ ਭਲਾ ਕਰੀਏ। ਤੇ ਬਹੁਤ ਹੀ ਸ਼ਾਨਦਾਰ ਕਥਾ ਸੀ ਵੀਰੋ। ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।